ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅੰਬਾਂ ਦਾ ਜੂਸ ਬਣਾਵਾਂਗੇ। ਤਿੰਨ ਅੰਬ ਹੈ, ਧੋ ਕੇ ਰੱਖ ਲਏ ਆਪਾਂ ਤੇ ਬਿਨਾਂ ਗ੍ਰਾਈਂਡ ਕੀਤਿਆਂ ਤੇ ਆਪਾਂ ਜੂਸ ਬਣਾਵਾਂਗੇ ਤੇ ਇਹਨਾਂ ਨੂੰ ਆਪਾਂ ਛਿੱਲ ਲਾਂਗੇ, ਦੇਸੀ ਤਰੀਕੇ ਨਾਲ ਬਣਾਵਾਂਗੇ। ਤੇ ਇਹਨਾਂ ਨੂੰ ਆਪਾਂ ਛਿੱਲ ਦਿਆਂਗੇ ਪਹਿਲਾਂ। ਜਿਹੜਾ ਮਾੜਾ ਮੋਟਾ ਕਿਸੇ ਪਾਸੋਂ ਖਰਾਬ ਹੋਊਗਾ, ਉਹ ਆਪਾਂ ਲਾਹ ਦਿਆਂਗੇ। ਲਓ, ਹੁਣ ਆਪਾਂ ਅੰਬ ਤਿੰਨੇ ਛਿੱਲ ਲਏ ਤੇ ਹੁਣ ਆਪਾਂ ਫਾੜੀਆਂ ਕਰਾਂਗੇ ਇਹਨਾਂ ਦੀਆਂ ਛੋਟੀਆਂ ਛੋਟੀਆਂ। ਐਂ ਕਰਕੇ ਆਪਾਂ ਸਾਰੇ ਚੀਰ ਲਾਂਗੇ ਤੇ ਜੂਸ ਵਧੀਆ ਬਣਾਵਾਂਗੇ ਆਪਾਂ ਦੇਸੀ ਤਰੀਕੇ ਨਾਲ। ਲਓ, ਆਪਾਂ ਫਾੜੀਆਂ ਕਰ ਲਈਆਂ ਤਿੰਨ ਅੰਬਾਂ ਦੀਆਂ ਤੇ ਹੁਣ ਆਪਾਂ ਜੱਗ 'ਚ ਪਾਵਾਂਗੇ ਇਹਨਾਂ ਨੂੰ, ਫਾੜੀਆਂ ਨੂੰ। ਪਹਿਲਾਂ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਐ ਫੇਹ ਲਾਂਗੇ। ਲਓ, ਹੁਣ ਆਹ ਰਿੜਕਿਆ ਹੋ ਗਿਆ, ਬਣ ਗਿਆ ਤੇ ਆਪਾਂ ਹੁਣ ਕੇਰਾਂ ਖੰਡ ਪਾਵਾਂਗੇ। ਖੰਡ ਪਾ ਕੇ ਆਪਾਂ ਫੇਰ ਰਿੜਕਾਂਗੇ ਇਹਨੂੰ ਤੇ ਬਾਕੀ ਦਾ ਸਮਾਨ ਆਪਾਂ ਫੇਰ ਪਾਵਾਂਗੇ। ਦਾਣਾ ਖੰਡ ਹੈਗੀ, ਮੋਟੀ ਖੰਡ। ਇਸ ਤਰ੍ਹਾਂ ਚੰਗੀ ਤਰ੍ਹਾਂ ਰਿੜਕਾਂਗੇ ਇਹਨੂੰ, ਜਿਹੜੀ ਖੰਡ ਖੁਰ ਜੇ ਸਵਾਰ ਕੇ, ਨਾਲੇ ਗੰਢਾਂ ਮਰ ਜਾਣਗੀਆਂ ਸਾਰੀਆਂ।
ਲਓ, ਆਪਾਂ ਚੰਗੀ ਤਰ੍ਹਾਂ ਰਿੜਕ ਲਿਆ। ਕੋਈ ਮਾੜੀ ਮੋਟੀ ਗੰਢ ਹੀ ਰਹਿੰਦੀ ਹੈ, ਉਹ ਤਾਂ ਕੋਈ ਗੱਲ ਨਹੀਂ ਗੀ। ਬਹੁਤ ਵਧੀਆ ਰਿੜਕਿਆ ਮੈਂ ਆਪਦੇ ਜਾਣੇ, ਕੋਈ ਮਾੜੀ ਮੋਟੀ ਤਾਂ ਭਲਾ ਰਹਿੰਦੀ ਹੋਵੇ। ਨਿੱਕੀਆਂ ਨਿੱਕੀਆਂ ਹੈਗੀਆਂ ਤੇ ਬਹੁਤ ਚਿਰ ਹੋ ਗਿਆ ਰਿੜਕਦੇ ਨੂੰ। ਤੇ ਹੁਣ ਆਪਾਂ ਦੁੱਧ ਪਾਵਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਰਿੜਕ ਕੇ ਤੇ ਫਿਰ ਬਰਫ਼ ਪਾਵਾਂਗੇ। ਬਰਫ਼ ਤੋੜ ਕੇ ਰੱਖੀ ਹੋਈ ਹੈ, ਫਰਿੱਜ 'ਚੋਂ ਕੱਢ ਕੇ ਭੰਨ ਕੇ ਰੱਖੀ ਹੋਈ ਹੈ ਬਰਫ਼। ਹੁਣ ਆਪਾਂ ਬਰਫ਼ ਪਾਵਾਂਗੇ ਜਿੰਨੀ ਕੁ ਲੋੜ ਹੈ। ਹੁਣ ਆਪਾਂ ਫੇਰ ਰਿੜਕਾਂਗੇ ਦੁਬਾਰਾ ਬਰਫ਼ ਪਾ ਕੇ। ਲਓ, ਆਪਣਾ ਚੰਗੀ ਤਰ੍ਹਾਂ ਬਣ ਗਿਆ ਜੂਸ, ਬਹੁਤ ਵਧੀਆ ਬਣ ਗਿਆ। ਤੇ ਹੁਣ ਆਪਾਂ ਗਲਾਸਾਂ 'ਚ ਪਾਵਾਂਗੇ, ਗਲਾਸ ਧੋ ਕੇ ਰੱਖੇ ਹੋਏ ਆ। ਗੰਢ ਹੈ ਨਹੀਂ ਕੋਈ। ਉੱਤੇ ਆਪਾਂ ਚੈਰੀ ਪਾਵਾਂਗੇ। ਦੇਖੋ ਕਿੱਡਾ ਵਧੀਆ ਬਣਿਆ ਜੂਸ ਆਪਣਾ ਦੇਸੀ ਤਰੀਕੇ ਨਾਲ, ਬਹੁਤ ਵਧੀਆ ਬਣਿਆਗਾ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।